ਬੱਸ ਦੇ ਵਿੱਚ ਹੁਣੇ ਬੰਦ ਕਰਨ ਜਾ ਰਹੀ ਹੈ 10 ਮਿੰਟ ਬਾਅਦ। ਅਸੀਂ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ ਚੇਤਾਵਨੀ ਦੇਣੀ ਚਾਹੁੰਦੇ ਹਾਂ, ਹੋਸ਼ ਆਓ, ਹੋਸ਼। ਉਹ ਕਿਸਾਨ ਯੂਨੀਅਨ ਜਾਂ ਟੀਚਰ ਨਹੀਂ ਹੈ ਵੀ ਜਿਹੜੇ ਸਾਈਡ 'ਚ ਬੈਠੇ ਆ, ਪੰਜ ਚਾਰਾਂ ਨੂੰ ਫੜ ਕੇ ਲੈ ਜਾਓ, ਬਾਕੀ ਉੱਠ ਕੇ ਵਗ ਜਾਣਗੇ। ਜੇ ਕੋਈ ਸਮਝਦਾ ਹੋਵੇ ਵੀ ਉਹਨਾਂ ਨੂੰ ਅੰਦਰ ਰੱਖ ਲੈਣਗੇ, ਉਹ ਤੁਹਾਡੀਆਂ ਸਲਾਖਾਂ ਸਲੂਖਾਂ ਜਿਹਾ ਵੀ ਘੱਟ ਪੈ ਜਾਂਦੀਆਂ। ਬਹੁਤ ਮੋਟੇ ਦੀ ਡਾਲੇ ਆ।
ਬਠਿੰਡਾ ਆ ਗਈ ਮਗਰ, ਬਠਿੰਡਾ ਵਗ ਜਾਓ, ਬਠਿੰਡੇ ਵਾਲੇ, ਬਠਿੰਡੇ। ਕੋਈ ਨਹੀਂ ਕੱਢਾਂਗੇ, ਮੈਂ ਮਗਰੋਂ ਗੱਡੀ ਮੂਹਰੇ ਕਰ ਲੂੰਗਾ।